ਬਾਈ ਜੀ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡਾ ਪਿੰਡ ਸੰਮੇ ਵਾਲੀ ਹੈ, ਇੱਥੇ ਕਿੰਨਾ ਕੁ ਵਿਕਾਸ ਹੋਇਆ? ਜਿਵੇਂ ਵਿਰੋਧੀ ਕਹਿੰਦੇ ਆ ਕਿ ਗਰਾਊਂਡ ਲੈਵਲ ਤੇ ਡੱਕਾ ਵੀ ਨਹੀਂ ਟੁੱਟਿਆਗਾ।
ਬਾਤ ਕਿਉਂ ਨਹੀਂ ਪੁੱਛਦੇ ਜੀ? ਮੰਤਰੀ ਸਾਹਿਬ ਸਾਡੇ ਪਿੰਡ ਪੰਜਾਹ ਹੀ ਆ ਗਏ ਆ, ਸਾਰਾ ਪਿੰਡ ਪੱਕਾ ਹੋ ਗਿਆ, ਤੁਸੀਂ ਦੇਖ ਹੀ ਲਿਆ।
ਹਾਂਜੀ ਹਾਂਜੀ।
ਪੂਰੇ ਪੂਰੀਆਂ ਗਲੀਆਂ ਨਾਲੀਆਂ ਜਿਹੜੀਆਂ ਜਿਹੜੇ ਅੱਜ ਤੋਂ ਸੱਤਰ ਸਾਲਾਂ ਦੀਆਂ ਬਣਨ ਵਾਲੀਆਂ ਸੀਗੀਆਂ, ਉਹ ਦੋ ਸਾਲਾਂ ਦੇ ਵਿੱਚ ਜਿਹੜੇ ਕੰਮ ਹੋ ਗਏ ਆ।
ਤੇ ਵਿਰੋਧੀ ਫਿਰ ਕਿੱਥੇ ਦੇਖ ਕੇ ਇਹ ਕਹਿ ਰਹੇ ਆ ਕਿ ਇਹ ਤਾਂ ਗਰਾਊਂਡ ਲੈਵਲ ਤੇ ਪਹੁੰਚਦੇ ਨਹੀਂ ਜਾਂ ਇੱਥੇ ਡੱਕਾ ਵੀ ਨਹੀਂ ਟੁੱਟਿਆਗਾ?
ਦੇਖੋ ਜੀ, ਉਹ ਤਾਂ ਉਹਨਾਂ ਦਾ ਬੋਲਣਾ ਦਾ ਆਦਤ ਹੁੰਦੀ ਹੈ, ਪਰ ਗਰਾਊਂਡ ਲੈਵਲ ਤੇ ਆ ਕੇ ਦੇਖੋ, ਸਾਡੇ ਪਿੰਡ 'ਚ ਆ ਕੇ ਤੁਸੀਂ ਦੇਖ ਹੀ ਲਿਆ। ਆਹ ਸ਼ੈੱਡ ਬਣਿਆ ਪਿਆ, ਇੱਥੇ ਨਰਕ ਵੱਜਿਆ ਪਿਆ ਸੀ ਥੱਲੇ, ਕਈ ਸਾਲਾਂ ਤੋਂ ਜਿਹੜੀਆਂ ਗਲੀਆਂ ਬਣਨ ਵਾਲੀਆਂ ਸੀਗੀਆਂ, ਲੋਕ ਟਾਇਲ, ਅੱਧਾ ਪਿੰਡ ਪੱਕਾ ਹੋ ਗਿਆ ਸਾਰਾ।
ਦੋਸਤੋ, ਜਿਹੜੇ ਵਿਰੋਧੀ ਕਹਿੰਦੇ ਆ ਨਾ ਕਿ ਗਰਾਊਂਡ ਲੈਵਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡੱਕਾ ਵੀ ਨਹੀਂ ਤੋੜਿਆ, ਉਹਨਾਂ ਨੂੰ ਜਵਾਬ ਦੇਣ ਵਾਸਤੇ ਅੱਜ ਅਸੀਂ ਪਹੁੰਚੇ ਆ ਪਿੰਡ ਸੰਮੇ ਵਾਲੀ, ਜਿਹੜਾ ਕਿ ਮਲੋਟ ਹਲਕੇ ਦੇ ਵਿੱਚ ਪੈਂਦਾ, ਤੇ ਇੱਥੋਂ ਦੇ ਐਮਐਲਏ ਨੇ ਡਾਕਟਰ ਬਲਜੀਤ ਕੌਰ ਜੀ। ਤੇ ਆਓ ਤੁਹਾਨੂੰ ਦਿਖਾਉਣੇ ਆ ਅਸੀਂ ਵੀ ਪਿੰਡ ਦੇ ਵਿੱਚ ਕਿੰਨਾ ਵਿਕਾਸ ਹੋਇਆ, ਤੇ ਨਾਲੇ ਜਿਹੜੇ ਕਹਿੰਦੇ ਆ ਕਿ ਡੱਕਾ ਵੀ ਨਹੀਂ ਟੁੱਟਿਆ ਗਰਾਊਂਡ ਲੈਵਲ ਤੇ, ਉਹਨਾਂ ਨੂੰ ਵੀ ਅਸੀਂ ਮੂੰਹ ਤੋੜਵਾਂ ਜਵਾਬ ਦਿੰਨੇ ਆ। ਆਓ ਫਿਰ। ਬਾਈ ਜੀ, ਅਸੀਂ ਪੁੱਛਣਾ ਚਾਹੁੰਦੇ ਆ ਕਿ ਤੁਹਾਡਾ ਪਿੰਡ ਸੰਮੇ ਵਾਲੀ ਹੈ, ਇੱਥੇ ਕਿੰਨਾ ਕੁ ਵਿਕਾਸ ਹੋਇਆ? ਜਿਵੇਂ ਵਿਰੋਧੀ ਕਹਿੰਦੇ ਆ ਕਿ ਗਰਾਊਂਡ ਲੈਵਲ ਤੇ ਡੱਕਾ ਵੀ ਨਹੀਂ ਟੁੱਟਿਆਗਾ, ਤੇ ਇਹ ਤਾਂ ਕਹਿੰਦੇ ਸੀਗੇ ਕਿ ਸੱਥਾਂ 'ਚੋਂ ਸਰਕਾਰਾਂ ਚੱਲਣਗੀਆਂ, ਤੇ ਹੁਣ ਤਾਂ ਇਹਨਾਂ ਦੀ ਬਾਤ ਤੱਕ ਨਹੀਂ ਕੋਈ ਪੁੱਛਦਾਗਾ। ਤੁਸੀਂ ਇਹਦੇ ਬਾਰੇ ਚਾਨਣਾ ਪਾਓ।
ਬਾਤ ਕਿਉਂ ਨਹੀਂ ਪੁੱਛਦੇ ਜੀ? ਮੰਤਰੀ ਸਾਹਿਬ ਸਾਡੇ ਪਿੰਡ ਪੰਜਾਹ ਹੀ ਆ ਗਏ ਆ, ਸਾਰਾ ਪਿੰਡ ਪੱਕਾ ਹੋ ਗਿਆ, ਤੁਸੀਂ ਦੇਖ ਹੀ ਲਿਆ।
ਹਾਂਜੀ ਹਾਂਜੀ।
ਪੂਰੇ ਪੂਰੀਆਂ ਗਲੀਆਂ ਨਾਲੀਆਂ ਜਿਹੜੀਆਂ ਜਿਹੜੇ ਅੱਜ ਤੋਂ ਸੱਤਰ ਸਾਲਾਂ ਦੀਆਂ ਬਣਨ ਵਾਲੀਆਂ ਸੀਗੀਆਂ, ਉਹ ਦੋ ਸਾਲਾਂ ਦੇ ਵਿੱਚ ਜਿਹੜੇ ਕੰਮ ਹੋ ਗਏ ਆ।
ਤੇ ਵਿਰੋਧੀ ਫਿਰ ਕਿੱਥੇ ਦੇਖ ਕੇ ਇਹ ਕਹਿ ਰਹੇ ਆ ਕਿ ਇਹ ਤਾਂ ਗਰਾਊਂਡ ਲੈਵਲ ਤੇ ਪਹੁੰਚਦੇ ਨਹੀਂ ਜਾਂ ਇੱਥੇ ਡੱਕਾ ਵੀ ਨਹੀਂ ਟੁੱਟਿਆਗਾ?
ਦੇਖੋ ਜੀ, ਉਹ ਤਾਂ ਉਹਨਾਂ ਦਾ ਬੋਲਣਾ ਦਾ ਆਦਤ ਹੁੰਦੀ ਹੈ, ਪਰ ਗਰਾਊਂਡ ਲੈਵਲ ਤੇ ਆ ਕੇ ਦੇਖੋ, ਸਾਡੇ ਪਿੰਡ 'ਚ ਆ ਕੇ ਤੁਸੀਂ ਦੇਖ ਹੀ ਲਿਆ। ਆਹ ਸ਼ੈੱਡ ਬਣਿਆ ਪਿਆ, ਇੱਥੇ ਨਰਕ ਵੱਜਿਆ ਪਿਆ ਸੀ ਥੱਲੇ, ਕਈ ਸਾਲਾਂ ਤੋਂ ਜਿਹੜੀਆਂ ਗਲੀਆਂ ਬਣਨ ਵਾਲੀਆਂ ਸੀਗੀਆਂ, ਲੋਕ ਟਾਇਲ, ਅੱਧਾ ਪਿੰਡ ਪੱਕਾ ਹੋ ਗਿਆ ਸਾਰਾ।
ਕਿੰਨੀਆਂ ਗਲੀਆਂ ਸੀ ਬਾਈ ਜੀ ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਪੱਕੀਆਂ ਹੋਈਆਂ?
ਦਸ ਤੋਂ ਬਾਰਾਂ ਗਲੀਆਂ ਜਿਹੜੀਆਂ ਨੇ ਪੂਰਾ ਜਿਹੜੇ ਜਿਹਦੇ ਵਿੱਚ ਸਾਰੇ ਐਸਸੀ ਆਬਾਦੀ ਸੀਗੀ।
ਕਿੰਨੇ ਸਮੇਂ ਤੋਂ ਇਹ ਰਹਿੰਦੀਆਂ ਸੀਗੀਆਂ?
ਵੀਹ ਪੱਚੀ ਸਾਲ ਤੋਂ ਹੀ ਕੰਮ ਅੜਿਆ ਹੋਇਆ ਸੀਗਾ।
ਜਿਹੜੇ ਅੱਜ ਕਹਿੰਦੇ ਆ ਵੀ ਡੱਕਾ ਵੀ ਨਹੀਂ ਟੁੱਟਿਆਗਾ, ਉਹ ਵੀਹ ਪੱਚੀ ਸਾਲਾਂ ਦੇ ਸਰਕਾਰਾਂ ਚਲਾ ਰਹੇ ਆ ਤੇ ਉਹਨਾਂ ਤੋਂ ਤਾਂ ਬਣੀਆਂ ਨਹੀਂ, ਅੱਜ ਇਹ ਗਲੀਆਂ ਬਣ ਕੇ ਤਿਆਰ ਵੀ ਹੋਊਗੀਆਂ ਦੋ ਸਾਲਾਂ 'ਚ।
ਬਿਲਕੁਲ ਜੀ ਬਿਲਕੁਲ, ਵੀਹ ਪੱਚੀ ਸਾਲਾਂ ਤੋਂ ਹੀ ਇੱਥੇ ਇੰਨਾ ਦੁਖੀ ਸੀ, ਮੀਂਹ ਪੈ ਜਾਂਦਾ ਤਾਂ ਪਾਣੀ ਬਾਹਰ ਖੜ ਜਾਂਦਾ ਸੀਗਾ ਤੇ ਬੜੀ ਮੁਸ਼ਕਲ ਸੀਗੀ, ਪਰ ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਾਤ ਪੁੱਛੀ।
ਆ ਸਾਰੀ ਸੰਗਤ ਖੜੀ ਹੈ, ਤੁਸੀਂ ਵੀ ਬਾਈ ਜੀ ਚਾਨਣਾ ਪਾਓ, ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ, ਕਿੰਨਾ ਕੁ ਕੰਮ ਹੋਇਆ?
ਸਾਡੇ ਜੀ ਆਹ ਗਲੀਆਂ ਰਹਿੰਦੀਆਂ ਸੀ ਦਸ ਬਾਰਾਂ, ਇਹ ਮੰਤਰੀ ਸਾਹਿਬ ਗ੍ਰਾਂਟ ਦੇ ਕੇ ਗਏ ਸੀ, ਉਹ ਪੈਸਾ ਜਿਹੜਾ ਗਲੀਆਂ ਤੇ ਲੱਗ ਗਿਆ।
ਹਾਂਜੀ,
ਇਹ ਅੱਜ ਤੋਂ ਪੰਦਰਾਂ ਵੀਹ ਸਾਲਾਂ ਦਾ ਜਿਹੜਾ ਨਰਕ ਸੀ ਉਹ ਸਾਫ਼ ਹੋ ਗਿਆ ਜੀ।
ਹਾਂਜੀ ਹਾਂਜੀ, ਉਹ ਸਾਫ਼ ਹੋ ਗਿਆ।
ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ ਜੀ, ਠੀਕ ਲੱਗਦਾ ਇਹ ਕੰਮ ਜਿਹੜਾ ਗਲੀਆਂ ਨਾਲੀਆਂ ਬਾਈ ਜੀ ਦੱਸ ਰਹੇ ਆ ਕਿ ਸਾਰੀਆਂ ਬਣ ਕੇ?
ਬਿਲਕੁਲ ਜੀ, ਬਿਲਕੁਲ ਜੀ। ਮੈਡਮ ਜੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਆ ਕੰਮ ਕੀਤੇ, ਉਹਨਾਂ ਨੇ ਸੁਧਾਰ ਕੀਤਾ। ਇਹ ਤਾਂ ਬੜਾ ਦੁਖੀ ਸੀ, ਇਹ ਤਾਂ
ਸਾਡਾ ਬਹੁਤ ਸੁਧਾਰ ਹੋਇਆ ਜੀ, ਬਹੁਤ ਸੁਧਾਰ ਹੋਇਆ ਸਾਡਾ।
ਅਸੀਂ ਪਹਿਲਾਂ ਮੀਂਹ ਆ ਜਾਂਦੇ ਬਾਹਰ ਨਹੀਂ ਸਕਦੇ ਸੀ, ਬੜਾ ਕਲਾਸ ਕੱਢਦੇ ਸੀ ਉਹ, ਕਹੀਆਂ ਨਾਲ ਕੱਢਦੇ ਸੀ ਗੰਦ ਬਿੱਲ ਬੜਾ ਸੀ।
ਚਿੱਕੜ ਕੁੜੀ ਹੁੰਦਾ ਸੀ, ਇੰਨਾ ਕੁ ਮਾੜਾ ਸੀ ਬਹੁਤ।
ਮਾਤਾ ਜੀ, ਵਾਕਿਆ ਹੀ ਇੱਥੇ ਨਰਕ ਵੱਜਿਆ ਸੀਗਾ?
ਵਾਕਿਆ ਹੀ ਨਰਕ ਸੀ ਜੀ, ਸੱਚੀ ਗੱਲ ਹੈ ਇਹ।
ਬਹੁਤ ਨਰਕ ਸੀ ਜੀ ਸਾਡੇ ਤਾਂ।
ਅਹ ਬਹੁਤ ਗਲੀਆਂ 'ਚ ਨਰਕ ਸੀ, ਮੀਂਹ ਪੈ ਜਾਂਦਾ ਸੀ ਬੱਚਿਆਂ ਦਾ ਬਹੁਤ ਬਹੁਤ ਬੁਰਾ ਹਾਲ ਸੀ ਸਾਡਾ।
ਮੀਂਹ ਪੈਂਦਾ ਸੀ, ਸਾਡੇ ਕਮਰੇ ਡੁੱਬ ਜਾਂਦੇ ਸੀ, ਕਮਰਿਆਂ 'ਚ ਪਾਣੀ ਆ ਜਾਂਦਾ, ਪਿਛਾਂਹ ਨੂੰ ਮੁੜ ਜਾਂਦਾ ਸੀ ਸਾਰਾ।
ਅਸੀਂ ਮੈਡਮ ਦਾ ਧੰਨਵਾਦ ਕਰਦੇ ਹਾਂ।
ਇਹੋ ਜਿਹੇ ਕੰਮ ਪਿੰਡ 'ਚ ਕੀਤੇ ਨੇ ਜਿਹੜੇ ਕਿ ਸੱਤਰ ਸਾਲਾਂ ਤੱਕ ਵੀ ਨਹੀਂ ਹੋਏ ਸੀ। ਹੁਣ ਉਹਨਾਂ ਦੋ ਸਾਲਾਂ ਵਿੱਚ ਸਾਡੀਆਂ ਪਿੰਡ ਦੀਆਂ ਸਾਰੀਆਂ ਜਿਹੜੀਆਂ ਗਲੀਆਂ ਨਾਲੀਆਂ ਕੰਪਲੀਟ ਕਰ।
ਹਾਂਜੀ ਮਾਤਾ ਜੀ, ਨਿਕਲ ਗਿਆ ਨਰਕ ਗਲੀਆਂ ਵਾਲਾ?
ਹਾਂਜੀ ਹਾਂਜੀ, ਨਿਕਲ ਗਿਆ। ਵੀਹ ਸਾਲਾਂ ਤੋਂ ਗੰਦ ਵੱਜਿਆ ਪਿਆ ਸੀ ਜੀ, ਇੱਥੇ ਪਾਣੀ ਰੁਕ ਜਾਂਦਾ ਸੀ।
ਹਾਂਜੀ ਹਾਂਜੀ,
ਤੇ ਬਲਜੀਤ ਕੌਰ ਨੇ ਦੋ ਸਾਲਾਂ ਦੇ ਵਿੱਚ ਸਾਡਾ ਇੱਕ ਨੰਬਰ ਬਣਾ ਦਿੱਤਾ ਸਾਡਾ।
ਆਪਾਂ ਸੱਥ ਚੋਂ ਹੀ ਜਾਣ ਲੈਂਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸੱਥ ਚੋਂ ਚੱਲਦੀ ਹੈ ਕਿ ਨਹੀਂ ਚੱਲਦੀ।
ਨਹੀਂ, ਬਹੁਤ ਸੋਹਣੀ, ਵਧੀਆ ਹੀ, ਬਹੁਤ ਜ਼ਿਆਦੀ ਵਧੀਆ ਸਰਕਾਰ ਹੀ, ਬਹੁਤ ਹੀ ਜ਼ਿਆਦੀ।
ਤੁਹਾਨੂੰ ਮਹਿਸੂਸ ਹੁੰਦਾ ਜੀ ਵੀ ਵਾਕਿਆ ਸੱਥ ਚੋਂ ਚੱਲ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਸੱਤਰ ਸਾਲ ਪਹਿਲੋਂ ਕੰਮ ਨਹੀਂ ਹੋਇਆ ਜਿਹੜਾ ਹੁਣ ਹੋ ਰਿਹਾ ਜੀ।
ਠੀਕ ਹੈ ਜੀ।
ਬਹੁਤ ਵਧੀਆ ਜੀ, ਬਹੁਤ ਧੰਨਵਾਦ ਆ ਜੀ ਸਰਕਾਰ ਦਾ।
ਐਮ
ਇੱਥੇ ਅੱਡੇ ਦਾ ਵੇਖੋ ਤੁਸੀਂ ਕਿੰਨਾ ਸੋਹਣਾ ਵਿਕਾਸ ਹੋਇਆ।
ਠੀਕ ਹੈ ਜੀ। ਪਹਿਲਾਂ ਇੱਥੇ ਅੱਡੇ ਦੇ ਆ ਲੋਕ ਟਾਇਲ ਨਹੀਂ ਲੱਗੀ ਸੀਗੀ?
ਨਹੀਂ, ਨਾ ਜੀ, ਨਾ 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 ਨਾ, ਇੱਥੇ ਕੋਈ ਲੋਕ ਟਾਇਲ ਨਹੀਂ ਸੀ, ਚਿੱਕੜ ਸੀਗਾ। ਇੱਥੇ ਬਾਰਿਸ਼ ਹੋ ਜਾਂਦੀ ਸੀ ਤੇ ਛੱਪੜ ਬਣ ਜਾਂਦਾ ਜੀ ਬਿਲਕੁਲ ਇੱਥੇ ਤਾਂ। ਹੁਣ ਤਾਂ ਬਹੁਤ ਵਧੀਆ ਵਿਕਾਸ ਹੋਇਆ, ਦੇਖੋ ਕਿੰਨਾ ਸੋਹਣਾ ਪ੍ਰੋਗਰਾਮ ਬਣਿਆ ਹੁਣ ਇੱਥੇ। ਸੱਤ 'ਚ ਬੈਠਣ ਨੂੰ ਵੀ ਜੀ ਕਰਦਾ ਹੁਣ ਤਾਂ ਸਭ ਦਾ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਵਿਕਾਸ ਹੋਇਆ ਜੀ। ਬਲਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ।
ਬਾਤ ਕਿਉਂ ਨਹੀਂ ਪੁੱਛਦੇ ਜੀ? ਮੰਤਰੀ ਸਾਹਿਬ ਸਾਡੇ ਪਿੰਡ ਪੰਜਾਹ ਹੀ ਆ ਗਏ ਆ, ਸਾਰਾ ਪਿੰਡ ਪੱਕਾ ਹੋ ਗਿਆ, ਤੁਸੀਂ ਦੇਖ ਹੀ ਲਿਆ।
ਹਾਂਜੀ ਹਾਂਜੀ।
ਪੂਰੇ ਪੂਰੀਆਂ ਗਲੀਆਂ ਨਾਲੀਆਂ ਜਿਹੜੀਆਂ ਜਿਹੜੇ ਅੱਜ ਤੋਂ ਸੱਤਰ ਸਾਲਾਂ ਦੀਆਂ ਬਣਨ ਵਾਲੀਆਂ ਸੀਗੀਆਂ, ਉਹ ਦੋ ਸਾਲਾਂ ਦੇ ਵਿੱਚ ਜਿਹੜੇ ਕੰਮ ਹੋ ਗਏ ਆ।
ਤੇ ਵਿਰੋਧੀ ਫਿਰ ਕਿੱਥੇ ਦੇਖ ਕੇ ਇਹ ਕਹਿ ਰਹੇ ਆ ਕਿ ਇਹ ਤਾਂ ਗਰਾਊਂਡ ਲੈਵਲ ਤੇ ਪਹੁੰਚਦੇ ਨਹੀਂ ਜਾਂ ਇੱਥੇ ਡੱਕਾ ਵੀ ਨਹੀਂ ਟੁੱਟਿਆਗਾ?
ਦੇਖੋ ਜੀ, ਉਹ ਤਾਂ ਉਹਨਾਂ ਦਾ ਬੋਲਣਾ ਦਾ ਆਦਤ ਹੁੰਦੀ ਹੈ, ਪਰ ਗਰਾਊਂਡ ਲੈਵਲ ਤੇ ਆ ਕੇ ਦੇਖੋ, ਸਾਡੇ ਪਿੰਡ 'ਚ ਆ ਕੇ ਤੁਸੀਂ ਦੇਖ ਹੀ ਲਿਆ, ਆਹ ਸ਼ੈੱਡ ਬਣਿਆ ਪਿਆ, ਇੱਥੇ ਨਰਕ ਵੱਜਿਆ ਪਿਆ ਸੀ ਥੱਲੇ, ਕਈ ਸਾਲਾਂ ਤੋਂ ਜਿਹੜੀਆਂ ਗਲੀਆਂ ਬਣਨ ਵਾਲੀਆਂ ਸੀਗੀਆਂ, ਲੋਕ ਟਾਇਲ, ਅੱਧਾ ਪਿੰਡ ਪੱਕਾ ਹੋ ਗਿਆ ਸਾਰਾ।
ਕਿੰਨੀਆਂ ਗਲੀਆਂ ਸੀ ਬਾਈ ਜੀ ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਪੱਕੀਆਂ ਹੋਈਆਂ?
ਦਸ ਤੋਂ ਬਾਰਾਂ ਗਲੀਆਂ ਜਿਹੜੀਆਂ ਨੇ ਪੂਰਾ ਜਿਹੜੇ ਜਿਹਦੇ ਵਿੱਚ ਸਾਰੇ ਐਸੀ ਆਬਾਦੀ ਸੀਗੀ।
ਕਿੰਨੇ ਸਮੇਂ ਤੋਂ ਇਹ ਰਹਿੰਦੀਆਂ ਸੀਗੀਆਂ?
ਵੀਹ ਪੱਚੀ ਸਾਲ ਤੋਂ ਹੀ ਕੰਮ ਅੜਿਆ ਹੋਇਆ ਸੀਗਾ।
ਜਿਹੜੇ ਅੱਜ ਕਹਿੰਦੇ ਆ ਵੀ ਡੱਕਾ ਵੀ ਨਹੀਂ ਟੁੱਟਿਆਗਾ, ਉਹ ਵੀਹ ਪੱਚੀ ਸਾਲਾਂ ਦੇ ਸਰਕਾਰਾਂ ਚਲਾ ਰਹੇ ਆ ਤੇ ਉਹਨਾਂ ਤੋਂ ਤਾਂ ਬਣੀਆਂ ਨਹੀਂ, ਅੱਜ ਇਹ ਗਲੀਆਂ ਬਣ ਕੇ ਤਿਆਰ ਵੀ ਹੋਊਗੀਆਂ ਦੋ ਸਾਲਾਂ 'ਚ।
ਬਿਲਕੁਲ ਜੀ ਬਿਲਕੁਲ, ਵੀਹ ਪੱਚੀ ਸਾਲਾਂ ਤੋਂ ਹੀ ਇੱਥੇ ਇੰਨਾ ਦੁਖੀ ਸੀ, ਮੀਂਹ ਪੈ ਜਾਂਦਾ ਤਾਂ ਪਾਣੀ ਬਾਹਰ ਖੜ ਜਾਂਦਾ ਸੀਗਾ ਤੇ ਬੜੀ ਮੁਸ਼ਕਲ ਸੀਗੀ, ਪਰ ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਾਤ ਪੁੱਛੀ।
ਆ ਸਾਰੀ ਸੰਗਤ ਖੜੀ ਹੈ, ਤੁਸੀਂ ਵੀ ਬਾਈ ਜੀ ਚਾਨਣਾ ਪਾਓ, ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ, ਕਿੰਨੇ ਕੁ ਕੰਮ ਹੋਇਆ?
ਸਾਡੇ ਜੀ ਆਹ ਗਲੀਆਂ ਰਹਿੰਦੀਆਂ ਸੀ ਦਸ ਬਾਰਾਂ, ਇਹ ਮੰਤਰੀ ਸਾਹਿਬ ਗ੍ਰਾਂਟ ਦੇ ਕੇ ਗਏ ਸੀ, ਉਹ ਪੈਸਾ ਜਿਹੜਾ ਗਲੀਆਂ ਤੇ ਲੱਗ ਗਿਆ।
ਹਾਂਜੀ,
ਇਹ ਅੱਜ ਤੋਂ ਪੰਦਰਾਂ ਵੀਹ ਸਾਲਾਂ ਤੋਂ ਜਿਹੜਾ ਨਰਕ ਸੀ ਉਹ ਸਾਫ਼ ਹੋ ਗਿਆ ਜੀ।
ਹਾਂਜੀ ਹਾਂਜੀ, ਉਹ ਸਾਫ਼ ਹੋ ਗਿਆ।
ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ ਜੀ, ਠੀਕ ਲੱਗਦਾ ਇਹ ਕੰਮ ਜਿਹੜਾ ਗਲੀਆਂ ਨਾਲੀਆਂ ਬਾਈ ਜੀ ਦੱਸ ਰਹੇ ਆ ਕਿ ਸਾਰੀਆਂ ਬਣ ਕੇ?
ਬਿਲਕੁਲ ਜੀ ਬਿਲਕੁਲ, ਅਸੀਂ ਮੈਡਮ ਜੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਆਪ ਕੰਮ ਕੀਤੇ ਉਹਨਾਂ ਨੇ ਸੁਧਾਰ ਕੀਤਾ। ਇਹ ਤਾਂ ਬੜਾ ਦੁਖੀ ਸੀ ਇਹ ਤਾਂ
ਸਾਡਾ ਤਾਂ ਬਹੁਤ ਸੁਧਾਰ ਹੋਇਆ ਜੀ, ਬਹੁਤ ਸੁਧਾਰ ਹੋਇਆ ਸਾਡਾ ਤਾਂ।
ਅਸੀਂ ਪਹਿਲਾਂ ਮੀਂਹ ਆ ਜਾਂਦੇ ਸੀ, ਬਾਅਦ ਸਾਡੇ ਇੱਥੇ ਬੜਾ ਕਲਾਸ ਕੱਢਦੇ ਸੀ, ਉਹ ਕਹੀਆਂ ਨਾਲ ਕੱਢਦੇ ਸੀ ਗੰਦ ਬਿੱਲ ਬੜਾ ਸੀ।
ਚਿੱਕੜ ਕੁੜੀ ਹੁੰਦਾ ਸੀ, ਇੰਨਾ ਕੁ ਮਾੜਾ ਸੀ।
ਮਾਤਾ ਜੀ, ਵਾਕਿਆ ਹੀ ਇੱਥੇ ਨਰਕ ਵੱਜਿਆ ਸੀਗਾ?
ਵਾਕਿਆ ਹੀ ਨਰਕ ਸੀ ਜੀ, ਸੱਚੀ ਗੱਲ ਹੈ ਇਹ।
ਬਹੁਤ ਨਰਕ ਸੀ ਜੀ ਸਾਡੇ ਤਾਂ।
ਅਹ ਬਹੁਤ ਗਲੀਆਂ 'ਚ ਨਰਕ ਸੀ, ਮੀਂਹ ਪੈ ਜਾਂਦਾ ਸੀ, ਬੱਚਿਆਂ ਦਾ ਬਹੁਤ ਬਹੁਤ ਬੁਰਾ ਹਾਲ ਸੀ ਸਾਡਾ।
ਮੀਂਹ ਪੈਂਦਾ ਸੀ, ਸਾਡੇ ਤਾਂ ਕਮਰੇ ਡੁੱਬ ਜਾਂਦੇ ਸੀ, ਕਮਰਿਆਂ 'ਚ ਪਾਣੀ ਆ ਜਾਂਦਾ, ਪਿਛਾਂਹ ਨੂੰ ਮੁੜ ਜਾਂਦਾ ਸੀ ਸਾਰਾ।
ਅਸੀਂ ਮੈਡਮ ਦਾ ਧੰਨਵਾਦ ਕਰਦੇ ਹਾਂ।
ਇਹੋ ਜਿਹੇ ਕੰਮ ਪਿੰਡ 'ਚ ਕੀਤੇ ਨੇ ਜਿਹੜੇ ਕਿ ਸੱਤਰ ਸਾਲਾਂ ਤੱਕ ਵੀ ਨਹੀਂ ਹੋਏ ਸੀ। ਹੁਣ ਉਹਨਾਂ ਦੋ ਸਾਲਾਂ ਵਿੱਚ ਸਾਡੀਆਂ ਪਿੰਡ ਦੀਆਂ ਸਾਰੀਆਂ ਜਿਹੜੀਆਂ ਗਲੀਆਂ ਨਾਲੀਆਂ ਕੰਪਲੀਟ ਕਰ।
ਹਾਂਜੀ ਮਾਤਾ ਜੀ, ਨਿਕਲ ਗਿਆ ਨਰਕ ਗਲੀਆਂ ਵਾਲਾ?
ਹਾਂਜੀ ਹਾਂਜੀ, ਨਿਕਲ ਗਿਆ। ਵੀਹ ਸਾਲਾਂ ਤੋਂ ਗੰਦ ਵੱਜਿਆ ਪਿਆ ਸੀ ਜੀ, ਇੱਥੇ ਪਾਣੀ ਰੁਕ ਜਾਂਦਾ ਸੀ।
ਹਾਂਜੀ ਹਾਂਜੀ,
ਤੇ ਬਲਜੀਤ ਕੌਰ ਨੇ ਦੋ ਸਾਲਾਂ ਦੇ ਵਿੱਚ ਸਾਡਾ ਇੱਕ ਨੰਬਰ ਬਣਾ ਦਿੱਤਾ ਛੱਡਿਆ।
ਆਪਾਂ ਸੱਥ ਚੋਂ ਹੀ ਜਾਣ ਲੈਂਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸੱਥ ਚੋਂ ਚੱਲਦੀ ਹੈ ਕਿ ਨਹੀਂ ਚੱਲਦੀ।
ਨਹੀਂ, ਬਹੁਤ ਸੋਹਣੀ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਸਰਕਾਰ ਜੀ, ਬਹੁਤ ਹੀ ਜ਼ਿਆਦੀ।
ਤੁਹਾਨੂੰ ਮਹਿਸੂਸ ਹੁੰਦਾ ਜੀ ਵੀ ਵਾਕਿਆ ਸੱਥ ਚੋਂ ਚੱਲ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਸੱਤਰ ਸਾਲ ਪਹਿਲੋਂ ਕੰਮ ਨਹੀਂ ਹੋਇਆ ਜਿਹੜਾ ਹੁਣ ਹੋ ਰਿਹਾ ਜੀ।
ਠੀਕ ਹੈ ਜੀ।
ਬਹੁਤ ਵਧੀਆ ਜੀ, ਬਹੁਤ ਧੰਨਵਾਦ ਆ ਜੀ ਸਰਕਾਰ ਦਾ।
ਐਮ
ਇੱਥੇ ਅੱਡੇ ਦਾ ਵੇਖੋ ਤੁਸੀਂ ਕਿੰਨਾ ਸੋਹਣਾ ਵਿਕਾਸ ਹੋਇਆ।
ਠੀਕ ਹੈ ਜੀ। ਪਹਿਲਾਂ ਇੱਥੇ ਅੱਡੇ ਦੇ ਆ ਲੋਕ ਟਾਇਲ ਨਹੀਂ ਲੱਗੀ ਸੀਗੀ?
ਨਹੀਂ, ਨਾ ਜੀ, ਨਾ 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 ਨਾ, ਇੱਥੇ ਕੋਈ ਲੋਕ ਟਾਇਲ ਨਹੀਂ ਸੀ, ਚਿੱਕੜ ਸੀਗਾ। ਇੱਥੇ ਬਾਰਿਸ਼ ਹੋ ਜਾਂਦੀ ਸੀ ਤੇ ਛੱਪੜ ਬਣ ਜਾਂਦਾ ਜੀ ਬਿਲਕੁਲ ਇੱਥੇ ਤਾਂ। ਹੁਣ ਤਾਂ ਬਹੁਤ ਵਧੀਆ ਵਿਕਾਸ ਹੋਇਆ, ਦੇਖੋ ਕਿੰਨਾ ਸੋਹਣਾ ਪ੍ਰੋਗਰਾਮ ਬਣਿਆ ਹੁਣ ਇੱਥੇ। ਸੱਤ 'ਚ ਬੈਠਣ ਨੂੰ ਵੀ ਜੀ ਕਰਦਾ ਹੁਣ ਤਾਂ ਸਭ ਦਾ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਵਿਕਾਸ ਹੋਇਆ ਜੀ। ਬਲਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ।